ਪ੍ਰੋਫੈਸਰ ਹਰਪਾਲ ਸਿੰਘ ਪੰਨੂ ਨੂੰ ਇੱਕ ਬਹੁਤ ਵੱਡਾ ਵਿਦਵਾਨ ਗਿਣਿਆ ਜਾਂਦਾ, ਉਹ ਵੀ ਗਲਤ ਰਾਹ ਤੇ ਪਾ ਸਕਦਾ।
ਤੇ ਜਰਨੈਲ ਸਿੰਘ ਨੇ ਆਪਣਾ ਮਹਿਤਾ ਚੌਂਕ ਡੇਰਾ ਛੱਡ ਕੇ ਦਰਬਾਰ ਸਾਹਿਬ ਨੂੰ ਆਪਣਾ ਜੰਗ ਦਾ ਅੱਡਾ ਬਣਾਇਆ। ਇਹਨਾਂ ਸਾਰੀਆਂ ਗੱਲਾਂ ਦੇ ਵਿਰੁੱਧ ਅੱਜ ਤੱਕ ਹਰਪਾਲ ਸਿੰਘ ਨਹੀਂ ਬੋਲ ਸਕਿਆ। ਮਗਰੋਂ ਜੋ ਮਰਜ਼ੀ ਗੱਪਾਂ ਮਾਰੀ ਜਾਣ, ਹੁਣ ਤਾਂ ਇੱਥੋਂ ਤੱਕ ਵੀ ਝੂਠ ਮਾਰ ਰਹੇ ਨੇ। ਕੋਈ ਕਹਿੰਦਾ ਜਰਨੈਲ ਸਿੰਘ 21 ਸਾਲ ਉੱਥੋਂ ਭੱਜਿਆ ਰਿਹਾ, ਤੇ ਫਿਰ ਦੂਜੇ ਨਵੇਂ ਖੜੇ ਹੁੰਦੇ ਨੇ, ਉਹਦੇ ਜੀ ਉੱਥੇ 16 ਗੋਲੀਆਂ ਲੱਗੀਆਂ। ਦੂਜਾ ਖੜਾ ਹੁੰਦਾ ਕਹਿੰਦਾ ਨਹੀਂ ਜੀ ਉੱਥੇ 32 ਗੋਲੀਆਂ ਲੱਗੀਆਂ। ਆਹ ਪਿੱਛੇ ਜੇ ਸਿਮਰਨਜੀਤ ਸਿੰਘ ਮਾਨ ਨੇ ਰੋਡੇ ਪਿੰਡ ਦੇ ਵਿੱਚ ਬੋਲ ਰਹੀ, ਕਹਿੰਦਾ ਨਹੀਂ ਜੀ 72 ਗੋਲੀਆਂ ਲੱਗੀਆਂ ਉਹਦੇ। ਉਹ ਹਥਿਆਰ ਕਿੱਥੋਂ ਆਉਂਦੇ ਸੀ? AK-47, Stan gun ਅਤੇ ਉਹ ਜਿਹੜੇ ਮਹਿੰਗੇ ਪਿਸਟਲ, ਉਹ ਕਿਸੇ ਨੂੰ ਭਾਰਤ ਸਰਕਾਰ ਦੀ ਇਜਾਜ਼ਤ ਤੋਂ ਬਿਨਾਂ ਰੱਖਣ ਦੀ ਇਜਾਜ਼ਤ ਨਹੀਂ ਹੈ। ਉੱਥੇ ਬਿਨਾਂ ਲਾਇਸੈਂਸਾਂ ਤੋਂ ਸਾਰੇ ਹਥਿਆਰ ਚੁੱਕੀ ਜਾਂਦੇ ਸੀ।
ਇਤਿਹਾਸ ਅਸੀਂ ਪੜ੍ਹਿਆ, ਜੋ ਅਸੀਂ ਸੁਣਿਆ ਹੈਗਾ, ਉਹਦੇ ਅਕੋਰਡਿੰਗ ਤਾਂ ਮੈਨੂੰ ਲੱਗਦਾ ਤੁਸੀਂ ਸਾਰੀਆਂ ਗੱਲਾਂ ਝੂਠ ਹੀ ਕਰ ਰਹੇ ਹੋ।
ਮੈਂ ਭਾਈ ਜਰਨੈਲ ਸਿੰਘ ਦੇ ਆਹਮਣੇ ਸਾਹਮਣੇ ਖੜਾ ਹੋ ਕੇ ਸਵਾਲ ਜਵਾਬ ਕੀਤੇ ਨੇ ਭਰੇ ਇਕੱਠ ਦੇ ਵਿੱਚ।
ਪ੍ਰੋਫੈਸਰ ਹਰਪਾਲ ਸਿੰਘ ਪੰਨੂ ਨੂੰ ਇੱਕ ਬਹੁਤ ਵੱਡਾ ਵਿਦਵਾਨ ਗਿਣਿਆ ਜਾਂਦਾ ਕਿ ਜੇਕਰ ਹੁਣ ਵਿਦਵਾਨਾਂ ਦੇ ਵਿੱਚ ਕੋਈ ਗਿਣਤੀ ਕਰਨੀ ਹੈ ਤਾਂ ਹਰਪਾਲ ਸਿੰਘ ਪੰਨੂ ਦੀ ਕਰੀ ਜਾਂਦੀ ਹੈ ਕਿ ਉਹ ਸਮਾਜ ਨੂੰ ਚੰਗੀ ਸੇਧ ਦੇ ਰਹੇ ਆ। ਕਿ ਇੱਕ ਸੂਝਵਾਨ ਬੰਦਾ ਜਿਹਨੂੰ ਲੋਕ ਕੌਮ ਜਿਹਨੂੰ ਆਪਦਾ ਆਗੂ ਮੰਨਦੀ ਹੋਵੇ, ਸਿੱਖਿਆਦਾਇਕ ਮੰਨਦੀ ਹੋਵੇ, ਉਹ ਵੀ ਗਲਤ ਰਾਹ ਤੇ ਪਾ ਸਕਦਾ।
ਇੱਥੋਂ ਤੱਕ ਜੀ ਜਿਹੜੀ ਭਿੰਡਰਾਂ ਵਾਲੀ ਟਕਸਾਲ ਅੱਜ ਤੱਕ ਸਾਨੂੰ ਹਿੰਦੂਵਾਦੀ ਬ੍ਰਾਹਮਣਵਾਦੀ ਖਾਰੇ ਸਾਗਰ 'ਚ ਡੋਬ ਰਹੀ ਹੈ ਤੇ ਲਿਖਤਾਂ ਮੌਜੂਦ ਪਈਆਂ ਨੇ, ਤੇ ਸਾਡੇ ਬੇਅੰਤ ਨੌਜਵਾਨ ਬੇਕਸੂਰ ਮਰਵਾਉਣ ਦੇ ਵਿੱਚ ਉਤਸ਼ਾਹਤ ਕਰਨ ਵਾਲੇ ਇਹੀ ਨੇ। ਤੇ ਜਿਹੜਾ 21 ਸਾਲ ਇਹਨਾਂ ਨੇ ਇਹ ਵੀ ਝੂਠ ਬੋਲਿਆ ਕਿ ਭਾਈ ਜਰਨੈਲ ਸਿੰਘ ਜਿਉਂਦਾ ਹੈ, ਤੇ ਜਰਨੈਲ ਸਿੰਘ ਨੇ ਆਪਣਾ ਮਹਿਤਾ ਚੌਂਕ ਡੇਰਾ ਛੱਡ ਕੇ ਦਰਬਾਰ ਸਾਹਿਬ ਨੂੰ ਆਪਣਾ ਜੰਗ ਦਾ ਅੱਡਾ ਬਣਾਇਆ। ਇਹਨਾਂ ਸਾਰੀਆਂ ਗੱਲਾਂ ਦੇ ਵਿਰੁੱਧ ਅੱਜ ਤੱਕ ਹਰਪਾਲ ਸਿੰਘ ਨਹੀਂ ਬੋਲ ਸਕਿਆ। ਤੇ ਫਿਰ ਇਹਨਾਂ ਦੇ ਜਿਹੜੇ ਪਖੰਡ ਹੈ ਟਕਸਾਲ ਵਾਲਿਆਂ ਦਾ, ਉਹਦੇ ਬਾਰੇ ਇੱਕ ਅੱਖਰ ਅੱਜ ਤੱਕ ਲਿਖ ਤੇ ਬੋਲ ਨਹੀਂ ਸਕਿਆ, ਤੇ ਉਹਨਾਂ ਨੂੰ ਵਿੰਗੇ ਟੇਢੇ ਢੰਗ ਦੇ ਨਾਲ ਸਗੋਂ ਠੀਕ ਸਿੱਧ ਕਰਨ ਦਾ ਯਤਨ ਕਰਦਾ। ਤੇ ਇਹ ਸਾਧਵਾਦੀ ਲੋਕ ਨੇ ਜਿਹੜੇ, ਇਹਦੀ ਪ੍ਰਸ਼ੰਸਾ ਫਿਰ ਕਰਨੀ ਕਰਨਗੇ।
ਉਹ ਤੁਸੀਂ ਕਹਿੰਦੇ ਹੋ ਠੀਕ ਸਿੱਧ ਕਰਨ ਦਾ ਕੋਸ਼ਿਸ਼ ਕਰਦੇ ਹੋ, ਤੁਸੀਂ ਇੱਕ ਸ਼ਬਦ ਵਰਤਿਆ ਵੀ ਜੰਗ ਦਾ ਅੱਡਾ ਦਰਬਾਰ ਸਾਹਿਬ ਨੂੰ ਬਣਾਇਆ।
ਹਾਂਜੀ,
ਜੰਗ ਦਾ ਅੱਡਾ ਬਣਾਇਆ ਜਾਂ ਸੰਤ ਰਹਿੰਦੇ ਉੱਥੇ ਸੀ?
ਜਿਹੜੇ ਉੱਥੇ ਹਥਿਆਰ ਆਉਂਦੇ ਸੀ, ਮੈਂ ਆਪ 30 ਮਾਰਚ 1984 ਨੂੰ ਬਠਿੰਡੇ ਮੇਰੇ ਨੌਕਰੀ ਕਰਦਾ ਸੀ ਉਦੋਂ, ਸਾਡੇ ਨਾਲ 50-60 ਸਿੱਖ ਉੱਥੋਂ ਬਠਿੰਡੇ ਤੋਂ ਭਾਈ ਹੋਰ ਸੀ ਨਾਲ, ਅਸੀਂ ਉੱਥੋਂ ਗੱਡੀਆਂ ਭਰ ਕੇ ਗਏ ਤੇ ਉਹ ਮੈਂ ਸਾਰਾ ਆਪ ਦੇਖ ਕੇ ਆਇਆ। ਸੁਬੇਗ ਸਿੰਘ ਨੇ ਸਾਡੇ ਮੂਹਰੇ ਬੋਰੇ ਦੇ ਬੋਰੇ ਖੋਲ ਕੇ ਢੇਰ ਲਵਾਤੇ ਹਥਿਆਰਾਂ ਦੇ ਕਿ ਆਹ ਪਿਸਤੌਲ, ਸਟੇਨ ਗੰਨਾਂ, AK-47 ਜਿੰਨੀਆਂ ਮਰਜ਼ੀ ਇੱਥੋਂ ਲੈ ਜਾਓ। ਤੇ ਕਈਆਂ ਨੇ ਫਿਰ ਪੁੱਛਿਆ ਵੀ ਇਸ ਚਲਾਨ ਤਾਂ ਜਾਣਦੇ ਨਹੀਂ, ਇੱਕ ਬੰਦੇ ਨੇ ਵੀ ਜਿਹੜੇ ਮੇਰੇ ਨਾਲ ਗਏ ਸੀ, ਉਹਨਾਂ ਨੇ ਕਹਿਤਾ, ਕਹਿੰਦੇ ਜਾਂ ਇੰਦਰ ਸਿੰਘ ਹੈ ਜਿਹੜਾ ਇਹ ਫੌਜ ਚੋਂ ਰਿਟਾਇਰ ਹੋਇਆ ਬੰਦਾ ਹੈ, ਇਹ ਜਾਣਦਾ ਹਥਿਆਰ ਚਲਾਉਣੇ। ਮੇਰੇ ਕੋਲੇ ਆ ਗਿਆ ਸੁਬੇਗ ਸਿੰਘ, ਕਹਿਣ ਲੱਗਾ ਇੰਦਰ ਸਿੰਘ ਤੂੰ ਉਹਨਾਂ ਨੂੰ ਟ੍ਰੇਨਿੰਗ ਦੇਣੀ ਹੈ। ਉਦੋਂ ਮੈਂ ਚੁੱਪ ਕਰਕੇ ਹੱਥ ਜੋੜ ਤੇ ਮੈਂ ਕਿਹਾ ਠੀਕ ਹੈ ਜੀ, ਪਰ ਮੈਂ ਨਾ ਹਥਿਆਰ ਲੈ ਕੇ ਆਇਆ ਨਾ ਕਿਸੇ ਨੂੰ ਟ੍ਰੇਨਿੰਗ ਦਿੱਤੀ। ਉੱਥੋਂ ਜਿਹੜੇ ਹਥਿਆਰਾਂ ਦੇ ਢੇਰਾਂ ਦੇ ਢੇਰ ਆਉਂਦੇ ਸੀ ਉਹ ਕੌਣ ਦਿੰਦਾ ਸੀ, ਤੇ ਉਹ ਜਿਹੜੇ ਅੰਦਰੋਂ ਵੰਡਦੇ ਸੀ ਜਿਹਨਾਂ ਦਾ ਕੋਈ ਰਿਕਾਰਡ ਨਹੀਂ ਹੈ, ਮੁੰਡੇ ਕੌਣ ਹਥਿਆਰ ਲੈ ਕੇ ਜਾਂਦੇ ਨੇ, ਉਹ ਕੀ ਕਰਨਗੇ, ਇਹਨਾਂ ਦਾ ਰਿਜ਼ਲਟ ਕੀ ਨਿਕਲੂਗਾ, ਉਹ ਸਾਰਾ ਕੁਝ ਭਿੰਡਰਾਂ ਵਾਲਾ ਅੰਦਰੋਂ ਕਰ ਰਿਹਾ ਸੀ। ਕਿਉਂ ਕਰ ਰਿਹਾ ਸੀ ਉਹ?
ਸੁਬੇਗ ਸਿੰਘ ਉਦੋਂ ਪਹਿਲਾਂ ਹੀ ਸੰਤਾਂ ਨਾਲ ਸੀ,
ਉਦੋਂ ਨਾਲ ਹੀ ਚੱਲ ਰਿਹਾ ਸੀ, ਹਥਿਆਰ ਦਿੱਤੇ ਹੀ ਉਹਨੇ ਨੇ ਸਾਰੇ ਲੈ ਕੇ ਇਹਨਾਂ ਨੂੰ, ਟਰੱਕਾਂ ਦੇ ਟਰੱਕ ਭਰ ਕੇ ਉੱਥੇ ਹਥਿਆਰਾਂ ਦੇ ਆਉਂਦੇ।
ਜਿਹੜਾ ਬਾਅਦ ਦੇ ਵਿੱਚ ਕਿਹਾ ਜਾਂਦਾ ਹੈਗਾ, ਜਿਹੜੀ ਇਤਿਹਾਸ 'ਚ ਟਿੱਪਣੀ ਹੋ ਰਹੀ ਹੈ।
ਮਗਰੋਂ ਜੋ ਮਰਜ਼ੀ ਗੱਪਾਂ ਮਾਰੀ ਜਾਣ, ਹੁਣ ਤਾਂ ਇੱਥੋਂ ਤੱਕ ਵੀ ਝੂਠ ਮਾਰ ਰਹੇ ਨੇ। ਕੋਈ ਕਹਿੰਦਾ ਜਰਨੈਲ ਸਿੰਘ 21 ਸਾਲ ਉੱਥੋਂ ਭੱਜਿਆ ਰਿਹਾ, ਤੇ ਫਿਰ ਦੂਜੇ ਨਵੇਂ ਖੜੇ ਹੁੰਦੇ ਨੇ, ਉਹਦੇ ਜੀ ਉੱਥੇ 16 ਗੋਲੀਆਂ ਲੱਗੀਆਂ। ਦੂਜਾ ਖੜਾ ਹੁੰਦਾ ਕਹਿੰਦਾ ਨਹੀਂ ਜੀ ਉੱਥੇ 32 ਗੋਲੀਆਂ ਲੱਗੀਆਂ। ਆਹ ਪਿੱਛੇ ਜੇ ਸਿਮਰਜੀਤ ਸਿੰਘ ਮਾਨ ਨੇ ਰੋਡੇ ਪਿੰਡ ਦੇ ਵਿੱਚ ਬੋਲੇ ਸੀ, ਕਹਿੰਦਾ ਨਹੀਂ ਜੀ 72 ਗੋਲੀਆਂ ਲੱਗੀਆਂ ਉਹਦੇ। ਇਹ ਤਾਂ ਕੁਫਰ ਤੇ ਕੁਫਰ। ਸਾਡੇ ਲੋਕ ਪ੍ਰਚਾਰਕ, ਧਰਮ ਪ੍ਰਚਾਰਕ ਵੀ ਤੇ ਰਾਜਨੀਤਿਕ ਲੀਡਰ ਵੀ ਰੋਜ਼ ਝੂਠ ਬੋਲੀ ਜਾਂਦੇ ਨੇ।
ਤੁਹਾਡਾ ਕਹਿਣ ਦਾ ਮਤਲਬ ਕੀ ਹੈ ਵੀ ਸਰਕਾਰ ਸ਼ਹਿ ਦੇ ਰਹੀ ਸੀ?
ਜਿਹੜੇ ਇੰਨੇ ਹਥਿਆਰ ਮੈਂ ਆਪ ਖੁਦ ਦੇਖੇ ਨੇ ਤੇ ਲੋਕਾਂ ਨੂੰ ਲਿਜਾਂਦੇ ਦੇਖਿਆ, ਤੇ ਜਿਹੜੇ ਥਾਂ ਥਾਂ ਤੇ ਗੋਲੀਆਂ ਚਲਾਉਂਦੇ ਸੀ ਮੁੰਡੇ ਬਿਨਾਂ ਕਿਸੇ ਕਾਰਨ ਤੋਂ, ਉਹ ਹਥਿਆਰ ਕਿੱਥੋਂ ਆਉਂਦੇ ਸੀ? AK-47, stain gun ਅਤੇ ਉਹ ਜਿਹੜੇ ਮਹਿੰਗੇ ਪਿਸਟਲ, ਉਹ ਕਿਸੇ ਨੂੰ ਭਾਰਤ ਸਰਕਾਰ ਦੀ ਇਜਾਜ਼ਤ ਤੋਂ ਬਿਨਾਂ ਰੱਖਣ ਦੀ ਇਜਾਜ਼ਤ ਨਹੀਂ ਹੈ। ਉੱਥੇ ਬਿਨਾਂ ਲਾਇਸੈਂਸਾਂ ਤੋਂ ਸਾਰੇ ਹਥਿਆਰ ਚੁੱਕੀ ਜਾਂਦੇ ਸੀ।
ਮੈਂ ਤੁਹਾਡੀ ਗੱਲ ਨੂੰ ਨਕਾਰਦਾਂਗਾ ਕਿਉਂਕਿ ਤੁਹਾਡੇ ਕੋਲੇ ਮੈਨੂੰ ਨਹੀਂ ਪਤਾ ਤੁਸੀਂ ਸੱਚ ਬੋਲ ਰਹੇ ਹੋ ਜਾਂ ਝੂਠ ਬੋਲ ਰਹੇ ਹੋ। ਤਕਰੀਬਨ ਜੋ ਇਤਿਹਾਸ ਅਸੀਂ ਪੜ੍ਹਿਆ, ਜੋ ਅਸੀਂ ਸੁਣਿਆ ਹੈਗਾ, ਉਹਦੇ ਅਕੋਰਡਿੰਗ ਤਾਂ ਮੈਨੂੰ ਲੱਗਦਾ ਤੁਸੀਂ ਸਾਰੀਆਂ ਗੱਲਾਂ ਝੂਠ ਹੀ ਕਰ ਰਹੇ ਹੋ। ਤੁਹਾਡੇ ਕੋਲੇ ਕੋਈ ਪੁਖਤਾ ਸਬੂਤ ਹੈਗੇ ਇਹਨਾਂ ਗੱਲਾਂ ਦੇ ਵੀ ਹਾਂ ਮੈਂ ਉਸ ਸਮੇਂ ਉਦੋਂ ਮੌਜੂਦ ਸੀਗਾ ਮਾਰਚ ਦੇ ਵਿੱਚ, ਦਰਬਾਰ ਸਾਹਿਬ ਦੇ ਵਿੱਚ, ਜਾਂ ਸੁਬੇਗ ਸਿੰਘ ਹਥਿਆਰ ਦੇ ਰਿਹਾ ਸੀ, ਜਾਂ ਹੋਰ ਉੱਥੇ ਕੌਣ ਵਿਅਕਤੀ ਸੀਗੇ?
ਮੈਂ ਆਪਣੀਆਂ ਸਾਰੀਆਂ ਕਿਤਾਬਾਂ 'ਚ ਇਹ ਮੈਟਰ ਬਕਾਇਦਾ ਪਾਇਆ ਹੋਇਆ। ਉਦੋਂ ਅੱਜ ਵਾਂਗੂ ਕੋਈ ਸੋਸ਼ਲ ਮੀਡੀਆ ਤਾਂ ਹੈ ਨਹੀਂ ਸੀ ਕਿ ਮੈਂ ਵੀਡੀਓ ਬਣਾ ਬਣਾ ਕੇ ਫਟਾਫਟ ਲੈ ਆਉਂਦਾ ਹੈ, ਜਾਂ ਨਾ ਸਾਡੇ ਕੋਲੇ ਸਾਧਨ ਹੈਗੇ ਨਹੀਂ ਸੀ।
ਜੀ।
ਪਰ ਇਹ ਮੈਂ ਬਕਾਇਦਾ ਕਿੰਨੇ ਸਾਲਾਂ ਤੋਂ ਜਦੋਂ ਤੋਂ ਕਿਤਾਬਾਂ ਲਿਖਦਾ ਆ ਰਿਹਾ ਤੇ ਜਦੋਂ ਤੋਂ ਸਟੇਜਾਂ ਤੇ ਬੋਲਦਾ ਆ ਰਿਹਾ, 1984 ਚ ਇਸੇ ਕਾਰਨ ਕਰਕੇ ਮੈਨੂੰ ਗ੍ਰਿਫਤਾਰ ਵੀ ਕਰ ਲਿਆ ਗਿਆ ਸੀ ਕਿ ਅੰਮ੍ਰਿਤਸਰ ਭਾਈ ਜਰਨੈਲ ਸਿੰਘ ਨੂੰ ਮਿਲ ਕੇ ਆਇਆ ਇਹ। ਜੇ ਕਿਤੇ ਉਹਨਾਂ ਦਾ ਟਕਸਾਲ ਵਾਲਿਆਂ ਦਾ ਕੋਈ ਰਿਕਾਰਡ ਹੋਵੇ ਤਾਂ ਉਸ ਰਿਕਾਰਡ ਚੋਂ ਕਢਾਇਆ ਜਾ ਸਕਦਾ ਹੈ। ਮੈਂ ਭਾਈ ਜਰਨੈਲ ਸਿੰਘ ਦੇ ਆਹਮਣੇ ਸਾਹਮਣੇ ਖੜਾ ਹੋ ਕੇ ਸਵਾਲ ਜਵਾਬ ਕੀਤੇ ਨੇ ਭਰੇ ਇਕੱਠ ਦੇ ਵਿੱਚ। ਕੁਝ ਇੱਕ ਤਾਂ ਗੱਲਾਂ ਇਹੋ ਜਿਹੀਆਂ ਸੀ, ਆਪਾਂ ਇੱਥੇ ਵਿਸਤਾਰ ਹੋ ਜਾਊਗਾ ਨਹੀਂ ਜਾਵਾਂਗੇ, ਉਹ ਇਹੋ ਜਿਹੀਆਂ ਸੀ, ਉਹ ਨਿਰੁੱਤਰ ਹੋ ਗਿਆ, ਮੇਰੀਆਂ ਗੱਲਾਂ ਦਾ ਜਵਾਬ ਨਹੀਂ ਦੇ ਸਕਿਆ। ਮੈਂ ਇਹ ਵੀ ਨੁਕਤਾ ਬਕਾਇਦਾ ਆਪਣੀ ਕਿਤਾਬ 'ਚ ਪਾਇਆ ਹੋਇਆ ਹੈ। ਤਾਂ
ਕਿ ਕਦੋਂ ਹੋਈ ਇਹ ਗੱਲ?
ਉਹੀ 1984 30 ਮਾਰਚ
30 ਮਾਰਚ ਨੂੰ। ਤੇ ਤੁਹਾਨੂੰ ਗ੍ਰਿਫਤਾਰ ਕਦੋਂ ਕੀਤਾ ਗਿਆ?
1984 6 ਜੂਨ ਨੂੰ ਮੈਨੂੰ ਗ੍ਰਿਫਤਾਰ ਕਰ ਲਿਆ।
6 ਜੂਨ ਨੂੰ ਤੁਹਾਨੂੰ ਕੀਤਾ ਗਿਆ ਜਦੋਂ ਇਹ ਸਾਰੀ ਘਟਨਾ ਹੋਈ।
ਸਾਰੀ ਘਟਨਾ ਵਾਪਰ ਗਈ ਜਦੋਂ
ਤੇ ਕਿਸ ਕਿਸ ਜਗ੍ਹਾ ਤੇ ਗ੍ਰਿਫਤਾਰ ਕੀਤਾ ਸੀ ਤੁਹਾਨੂੰ?
ਮੈਨੂੰ ਗੋਨਿਆਣਾ ਮੰਡੀ ਮੈਂ ਪ੍ਰਚਾਰ ਵਾਸਤੇ ਬੋਲਣ ਵਾਸਤੇ ਗਿਆ ਸੀ, ਉੱਥੇ ਮੈਨੂੰ ਗ੍ਰਿਫਤਾਰ ਕਰ ਲਿਆ। 3, 4, 5 ਦਿਨ ਗੋਨਿਆਣਾ ਥਾਣੇ ਦੇ ਵਿੱਚ ਰੱਖਿਆ, ਬਾਅਦ ਦੇ ਵਿੱਚ CIA staff ਬਠਿੰਡੇ ਭੇਜਤਾ।
ਜੂਨ ਦੇ ਵਿੱਚ ਪ੍ਰਚਾਰ ਹੁੰਦਾ ਸੀ?
ਜੂਨ ਦੇ ਵਿੱਚ ਅਸੀਂ ਜਾਂਦੇ ਸੀ ਕਥਾ ਵਾਸਤੇ। ਤਾਂ
ਨਹੀਂ, ਜਦੋਂ ਦਰਬਾਰ ਸਾਹਿਬ ਦੇ ਵਿੱਚ ਇਹ ਘਟਨਾ ਘਟੀ ਜਾਂ ਹੋਰ, ਉਦੋਂ ਫਿਰ ਪ੍ਰਚਾਰ ਹੋਇਆ?
ਕਿਹੜੀ ਘਟਨਾ ਘਟੀ?
ਦਰਬਾਰ ਸਾਹਿਬ ਤੇ ਜਿਹੜਾ ਅਟੈਕ ਦੀ ਘਟਨਾ ਹੋਈ।
ਉਦੋਂ ਤਾਂ ਉਹ ਦਰਬਾਰ ਸਾਹਿਬ ਜੀ ਤਾਂ ਬੰਦ ਹੋ ਗਿਆ, ਪਰ ਜਿਹੜਾ ਮੈਂ ਗੱਲ ਕਰ ਰਿਹਾ ਤਾਂ ਗੋਨਿਆਣੇ ਦੀ ਮੈਂ ਕਰ ਰਿਹਾ ਨਾ, ਵੀ ਉੱਥੇ ਮੈਂ ਪ੍ਰਚਾਰ ਵਾਸਤੇ ਗਿਆ ਸੀ।
ਨਹੀਂ, ਤੁਸੀਂ ਜਿਸ ਸਮੇਂ ਦਰਬਾਰ ਸਾਹਿਬ ਅਟੈਕ ਹੋਇਆ ਉਹਨਾਂ ਸਮਿਆਂ ਦੇ ਵਿੱਚ ਤੁਸੀਂ ਪ੍ਰਚਾਰ ਕਰ ਰਹੇ ਸੀ?
ਨਹੀਂ, ਉਹ 3 ਜੂਨ ਨੂੰ ਪਾਬੰਦੀ ਲਾਤੀ ਸੀ, 4 ਨੂੰ ਜਾਂ 5 ਨੂੰ ਫਿਰ ਮਿਲਟਰੀ ਨੇ ਅਟੈਕ ਕੀਤਾ ਸੀ। ਪਰ ਸਾਨੂੰ ਉੱਥੇ ਆਉਣ ਜਾਣ ਤੇ 3 ਨੂੰ ਕਰਫਿਊ ਲੱਗ ਗਿਆ ਸਾਰੇ ਕਿਤੇ, ਆਉਣ ਜਾਣ ਤੇ ਰੋਕਾਂ ਲੱਗ ਗਈਆਂ, ਤੇ ਜਿੱਥੇ ਅਸੀਂ ਕਿਤੇ ਬੈਠੇ ਸੀ ਉੱਥੇ ਹੀ ਬੈਠੇ ਰਹਿ ਗਏ। ਉਹਨਾਂ ਨੇ ਫਿਰ ਸਾਨੂੰ ਕਿਸੇ ਦੇ ਘਰੋਂ ਰੋਟੀ ਖਾਣ ਵਾਸਤੇ ਗਏ ਸੀ, ਮੈਂ ਤੇ ਇੱਕ ਸਾਥੀ ਮੇਰੇ ਨਾਲ ਹੋਰ ਸੀ ਗੋਨਿਆਣਾ, ਉੱਥੋਂ ਸਾਨੂੰ ਗ੍ਰਿਫਤਾਰ ਕਰ ਲਿਆ, ਥਾਣੇ ਰੱਖਿਆ ਜਾਂ ਬਠਿੰਡੇ ਸੀਆਈ ਸਟਾਫ 'ਚ ਭੇਜਿਆ, ਤੇ ਫਿਰ ਕੁਝ ਦਿਨਾਂ ਤੋਂ ਬਾਅਦ ਸਾਨੂੰ ਬਠਿੰਡਾ ਜੇਲ੍ਹ 'ਚ ਭੇਜਤਾ।
ਗੋਨਿਆਣਾ, ਉਹ ਤਾਂ ਫਿਰ ਰਿਕਾਰਡ ਵੀ ਹੋਊਗਾ ਤੁਹਾਡਾ?
ਸਾਰਾ ਰਿਕਾਰਡ ਹੈਗਾ। ਤੇ ਉਹ ਰਿਕਾਰਡ ਦੇ ਮੇਰੇ ਕੋਲ ਅਜੇ ਤੱਕ ਚਿੱਠੀਆਂ ਮੈਂ ਸਾਂਭ ਕੇ ਰੱਖੀਆਂ ਨੇ, ਕਿਉਂਕਿ ਜਦੋਂ ਮੈਂ ਉੱਥੋਂ ਉਹ ਕੇਸ ਸਰਕਾਰ ਨੇ ਵਾਪਸ ਲੈ ਲਏ, ਆ ਜਸਟਿਸ ਅਜੀਤ ਸਿੰਘ ਕਮਿਸ਼ਨ ਬਣਾਇਆ ਸੀ ਸੁਰਜੀਤ ਸਿੰਘ ਬਰਨਾਲਾ ਦੀ ਸਰਕਾਰ ਜਦੋਂ ਬਣੀ ਸੀ 1985 ਚ, ਉਹ ਜਸਟਿਸ ਅਜੀਤ ਸਿੰਘ ਨੇ ਸਾਡੇ ਸਾਰੇ ਕੇਸ ਫਰੋਲਾ ਫਰਾਲੀ ਕਰਕੇ ਕਹਿਤਾ ਵੀ ਇਹਨਾਂ ਦਾ ਕੋਈ ਕਸੂਰ ਨਹੀਂ, ਇਹਨਾਂ ਤੇ ਨਜਾਇਜ਼ ਕੇਸ ਬਣਾਏ ਗਏ ਨੇ।
ਜੀ।